ਨੋਟ ਕਰ ਲਓ ਬਈ ਜਿਹੜੇ ਜਿਹੜੇ ਪਿੰਡਾਂ ਦੇ ਵੀਰ ਨੇ ਨਾਂ ਲਏ ਆ, ਆਪਾਂ ਨੂੰ ਤਾਂ ਪੂਰੀ ਜਮਾਂ ਸਹੀ ਗੱਲ ਲੱਗੀ ਬਾਈ ਦੀ।
ਸਾਰੇ ਆਉਣੇ ਚਾਹੀਦੇ ਬੰਦੇ ਕੋਈ ਨਹੀਂ ਸਾਰੇ ਆਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਸਾਡੀ ਆ ਬੇਨਤੀ ਆ ਕਬੂਤਰਬਾਜ਼ ਭਰਾਵਾਂ ਨੂੰ, ਤੇਰਾਂ ਪਿੰਡ ਦੇ ਕਬੂਤਰਬਾਜ਼ ਭਰਾਵਾਂ ਨੂੰ ਆ, ਪਿੰਡ ਸੁਣ ਲਿਓ ਪਹਿਲਾਂ ਕਿਹੜੇ ਕਿਹੜੇ ਆ। ਅਲੀਗੜ੍ਹ, ਖਦਾਈ ਚੱਕ, ਸ਼ੇਖ ਦੌਲਤ, ਭਰੋਵਾਲ ਕਲਾਂ, ਮਾਜਰੀ, ਬੁਚਕਰ, ਬਰਸਾਲ, ਤਲਵੰਡੀ ਖੁਰਦ, ਸੰਗਤਪੁਰਾ, ਤਲਵੰਡੀ ਕਲਾਂ, ਰਾਮਗੜ੍ਹ ਭੁੱਲਰ ਤੇ ਧੋਥੜ ਪਿੰਡਾਂ ਨੂੰ ਵੀਰੇ ਬੇਨਤੀ ਆ। ਸਾਡੇ ਪਹਿਲਾਂ ਇਹਨਾਂ ਨੇ ਗਰੁੱਪ ਦੇ ਵਿੱਚ ਪਿੰਡ ਪਾ ਲਿਆ ਸੀਗਾ। ਕੱਲ ਅਸੀਂ ਜਦੋਂ ਰੁਪਈਏ ਦੇਣ ਗਏ ਆ, ਇਹ ਬੰਦਿਆਂ ਨੇ ਸਾਡੀ ਐਂਟਰੀ ਫੜੀ ਨਹੀਂ ਹੈਗੀ। ਅਸੀਂ ਅਠਾਰਾਂ ਹਜ਼ਾਰ ਰੁਪਏ ਪਿੰਡ ਵੱਲੋਂ ਇਕੱਠਾ ਕਰਕੇ ਪਿੰਡ ਦੀ ਸਹਿਮਤੀ ਨਾਲ ਅਸੀਂ ਦੇ ਕੇ ਆਏ ਸੀ ਇਹਨਾਂ ਨੂੰ। ਇਹ ਕਹਿੰਦੇ ਤੁਹਾਡਾ ਪਿੰਡ ਬਾਹਲਾ ਵੱਡਾ ਵਾ, ਤਾਂ ਕਰਕੇ ਇਹਨਾਂ ਤੇਰਾਂ ਬਾਰਾਂ ਪਿੰਡਾਂ ਨੇ ਸਾਡੀ ਐਂਟਰੀ ਫੜੀ ਨਹੀਂ ਹੈਗੀ। ਕਹਿੰਦੇ ਤੁਹਾਡਾ ਪਿੰਡ ਬਾਹਲਾ ਵੱਡਾ ਸੀ, ਗਰੁੱਪ 'ਚ ਤੁਹਾਡਾ ਪਿੰਡ ਪਾਉਣਾ ਨਹੀਂ ਹੈਗਾ। ਹੁਣ ਅਸੀਂ ਵੀਰੇ ਸਾਰੇ ਪਿੰਡ ਦੇ ਬੰਦਿਆਂ ਨੇ, ਕਬੂਤਰਬਾਜ਼ ਨੇ, ਸਰਪੰਚ ਪੰਚ ਨੇ ਸਹਿਮਤੀ ਨਾਲ ਇਹ ਤੁਹਾਨੂੰ ਰਿਕਾਰਡਿੰਗ ਪਾਉਣ ਲੱਗਿਆ ਵੀਡੀਓ ਵੀ ਸਾਡਾ ਪਿੰਡ ਬਾਹਲਾ ਵੱਡਾ ਵਾ, ਤੇਰਾਂ ਜਾਣਿਆਂ ਦਾ ਪਿੰਡ, ਤੇਰਾਂ ਤੇਰਾਂ ਪਿੰਡਾਂ ਨੂੰ ਬੇਨਤੀ ਆ ਵੀ ਸਾਡੇ ਪਿੰਡ ਜਦੋਂ ਤੁਹਾਡੇ ਕਬੂਤਰ ਹਿੱਲ ਕੇ ਆਉਣਗੇ ਗੇੜਿਆਂ ਤੇ ਜਾਂ ਕੋਈ ਬਾਜੀ ਤੋਂ ਹਿੱਲ ਕੇ ਆ ਗਿਆ, ਸਾਡੇ ਪਿੰਡ ਢਾਂਗੀ ਲੈ ਕੇ ਨਾ ਆਇਓ। ਪੂਰੇ ਕਬੂਤਰਬਾਜ਼ਾਂ ਵੱਲੋਂ ਆ ਸਾਰੀ ਇਹ ਵੀ ਅਸੀਂ ਪੂਰੇ ਪਿੰਡ 'ਚ ਢਾਂਗੀ ਥੋੜੀ ਲੱਗਣ ਨਹੀਂ ਦੇਣੀ ਹੈਗੀ। ਠੀਕ ਹੈ ਵੀਰੇ, ਧਿਆਨ ਨਾਲ ਸੁਣ ਲਿਓ। ਬਾਰਾਂ ਪਿੰਡ ਵੀ ਸਾਡੇ ਪਿੰਡ ਜਾਂ ਤੁਹਾਡਾ ਕਬੂਤਰ ਗੇੜਿਆਂ ਤੇ ਆਵੇ ਜਾਂ ਵੀ ਤੁਹਾਡੀ ਬਾਜੀ ਤੋਂ ਸਾਡੇ ਪਿੰਡ ਕਬੂਤਰ ਆਵੇ, ਤਾਂ ਅਸੀਂ ਸਾਡੇ ਪਿੰਡ ਦੇ ਕਿਸੇ ਵੀ ਕੋਠੇ ਤੇ ਕੋਈ ਪਿੰਡ ਦੀ ਢਾਂਗੀ ਲੱਗਣ ਨਹੀਂ ਦੇਣੀ, ਕਬੂਤਰ ਫੜਨ ਨਹੀਂ ਨਹੀਂ ਦਿੱਤਾ ਜਾਊਗਾ। ਤੁਹਾਡਾ ਧੰਨਵਾਦ ਭਾਈ। ਬਾਕੀ ਸਰਪੰਚ ਵੀਰ ਹੁਣੀ ਬਿਆਨਗੇ ਝੂਠ ਕਹਿ
ਬਾਈ ਜਿਹੜਾ ਵੀ ਆ ਗਿਆ ਉਹਦੇ, ਜਿਹਨੇ ਢਾਂਗੀ ਲਾ ਲਈ ਉਹ ਆਪਦਾ ਆਪ ਜ਼ਿੰਮੇਵਾਰ ਹੋਊਗਾ। ਕਿਸੇ ਦੀ ਨਾਲੇ ਢਾਂਗੀ ਫੜਾਂਗੇ, ਨਾਲੇ ਬੰਦਾ ਫੜਾਂਗੇ ਅਸੀਂ।
ਆ ਸਰਪੰਚ ਬੈਠਾ ਸਾਡੇ ਪਿੰਡ ਦਾ, ਪੰਚ ਬੈਠਾ, ਸਾਰੇ ਮੋਹਤਬਰ ਬੰਦੇ ਬੈਠੇ ਆ, ਸਾਰੇ ਬੈਠੇ ਆ।
ਬਾਕੀ ਜਦੋਂ ਬਾਈ ਕਰਾਵਾਂਗੇ ਪਿੰਡ ਸਾਡੇ ਪਿੰਡ ਕਬੂਤਰ ਲੈ ਗਏ ਹੁਣ ਇਹ ਵੀ ਨਾਲ ਚਾਹੇ ਖੁੱਲੀ ਆ ਚਾਹੇ ਕੁਛ ਵੀ ਆ,
ਹਾਂ, ਸਾਡਾ ਭਾਵੇਂ ਖੁੱਲੀ ਬਾਈ ਐਂਟਰ ਨਾ ਕਰੋ, ਚਾਹੇ ਅਸੀਂ ਅਸੀਂ ਖੁੱਲੀ ਬਾਈ ਦਾ ਕਬੂਤਰ ਪਾਉਣਾ, ਉਹ 'ਚ ਸਾਡਾ ਕਬੂਤਰ ਐਂਟਰ ਤੁਸੀਂ ਨਾ ਕਰਿਓ, ਅਸੀਂ ਤੈਨੂੰ ਕਹਿੰਦੇ ਨਹੀਂ ਹੈਗੇ। ਸਹਿਮਤ ਹੋ ਵੀ ਸਾਰੇ ਜਾਣੇ?
ਸਹਿਮਤ ਆ ਬਾਈ।
ਸਾਡੇ ਬਾਰਾਂ ਪਿੰਡ ਸਾਡਾ ਜਦੋਂ ਆਵੇ ਐਂਟਰ ਨਾ ਕਰਿਓ ਯਾਰ, ਕੋਈ ਸਾਨੂੰ
ਸਹਿਮਤ ਹੋ ਬਾਈ?
ਨਾ ਕਰਿਆ ਖੁੱਲੀ ਛੁੱਟੀ ਹੈ, ਸਾਡਾ ਕਬੂਤਰ
ਤਾਂ ਤਕਲੀਫ ਨਹੀਂ।
ਕੋਈ ਚੱਕਰ ਨਹੀਂ ਜੇ ਸਾਡਾ।
ਤੂੰ ਆਵੋ ਜਾਓ ਜਿਵੇਂ ਮਰਜੀ, ਸਾਡੇ ਪਿੰਡ ਕੋਈ ਆਪਣਾ ਰੌਲਾ ਨਹੀਂ, ਗੁੱਸਾ ਗਿਲਾ ਨਹੀਂਗਾ, ਪਰ ਬਾਰਾਂ ਪਿੰਡ ਕਬੂਤਰ ਸਾਡੇ ਪਿੰਡ ਲੈ ਕੇ ਨਾ ਆਉਣ, ਠੀਕ ਆ?
ਕੋਈ ਲਿਆ ਸਾਡੀ ਸਾਰਿਆਂ ਨਾਲ ਲਿਆ ਆ,
ਜੇ ਸਾਡਾ ਸਾਡਾ ਕਬੂਤਰ ਕਿਤੇ ਵੀ ਫੜ ਲਓ, ਜੋ ਅਸੀਂ ਲੈਣ ਨਹੀਂ ਆਉਂਦੇ,
ਬਸ ਗੱਲ ਖਤਮ ਬਈ,
ਅਸੀਂ ਲੈਣ ਨਹੀਂ ਆਉਂਦੇ।
ਸਾਡਾ ਲੈ ਜਾਵੇ, ਅਸੀਂ ਲੈਣ ਨਹੀਂ ਆਉਂਦੇ ਯਾਰ,
ਸਾਡਾ ਹਿੱਲ ਗਿਆ ਮੋੜਿਓ ਨਾ।
ਬਸ।
ਬਸ ਜਿਹੜਾ ਸਬੱਦੀ ਚ ਆ ਗਿਆ ਆਪਦਾ ਆਪ ਜ਼ਿੰਮੇਵਾਰ ਹੋਊਗਾ।
ਅਸੀਂ ਲੈਣਾ ਨਹੀਂ ਪਰ।
ਢਾਂਗੀ ਲੈ ਕੇ ਜਿਹੜਾ ਵੀ ਆ ਗਿਆ।
ਅਸੀਂ ਕੋਈ ਮਾਸੜ ਕਿਸੇ ਦੀ ਸਿਫਾਰਸ਼ ਕੁਝ ਨਹੀਂ ਮੰਨਣੀ। ਸਾਡਾ ਸਰਪੰਚ ਸਾਡੇ ਨਾਲ ਬੈਠਾ ਵਾ, ਕਿਉਂਕਿ ਬਈ ਇਹ ਪਿਛਲੇ ਸਾਲ ਵੀ ਆਏ ਹੋਏ, ਸਾਡਾ ਪਿੰਡ ਕੱਢਤਾ, ਐਤਕੀ ਫੇਰ ਐਂਟਰੀਆਂ ਇਕੱਠੀਆਂ ਕਰਕੇ ਜਦੋਂ ਫੜਾਉਣ ਜਾਂਦੇ ਆ ਉਦੋਂ ਫੇਰ ਕੱਢ ਕੱਢ ਦਿੰਦੇ ਆ। ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ।
ਚਾਰ ਸਿਆਣੇ ਬੰਦੇ ਗਏ।
ਹਾਂ, ਚਾਰ ਸਿਆਣੇ ਬੰਦੇ ਗਏ, ਗੁਰਮੇਲ ਅੰਕਲ ਹੁਣੀ ਗਏ ਸੀਗੇ, ਉਹ ਹੁਣ ਆਏ ਕੀਤਾ ਵੀਰੇ ਕੋਈ ਚੱਕਰ ਨਹੀਂ, ਅਸੀਂ ਕਿਤੇ ਹੋਰ ਪਾਸੇ ਪਿੰਡ ਪਵਾ ਲਾਂਗੇ, ਖੁੱਲੀ ਬਾਜੀ ਕਰਾ ਲਾਂਗੇ, ਪਰ ਭਰਾ ਬਣ ਕੇ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਕਿ ਸਾਡੇ ਪਿੰਡ ਕਬੂਤਰ ਲੈਣ ਆਇਓ ਨਾ ਬਸ। ਧੰਨਵਾਦ ਵੀਰੇ।
ਨਹੀਂ ਨਹੀਂ, ਜਦੋਂ ਬਾਜੀ ਕਰਾਵਾਂਗੇ ਖੁੱਲੀ ਉਦੋਂ ਵੀ ਸਾਡੇ ਪਿੰਡ ਆਉਣ ਦੀ ਲੋੜ ਨਹੀਂਗੀ, ਜਦੋਂ ਖੁੱਲੀ ਬਾਜੀ ਕਰਾਵਾਂ ਉਦੋਂ ਵੀ ਆਉਣ ਦੀ ਲੋੜ ਨਹੀਂ ਸਾਡੇ ਪਿੰਡ।
ਖੁੱਲੀ ਬਾਜੀ ਦੀ ਲੋੜ ਨਹੀਂ। ਨੂੰ ਆ ਪਿੰਡ ਸੁਣ ਲਿਓ ਪਹਿਲਾਂ ਕਿਹੜੇ ਕਿਹੜੇ ਆ। ਅਲੀਗੜ੍ਹ, ਖਦਾਈ ਚੱਕ, ਸ਼ੇਖ ਦੌਲਤ, ਭਰੋਵਾਲ ਕਲਾਂ, ਮਾਜਰੀ, ਬੁਚਕਰ, ਬਰਸਾਲ, ਤਲਵੰਡੀ ਖੁਰਦ, ਸੰਗਤਪੁਰਾ, ਤਲਵੰਡੀ ਕਲਾਂ, ਰਾਮਗੜ੍ਹ ਭੁੱਲਰ ਤੇ ਧੋਥੜ ਪਿੰਡਾਂ ਨੂੰ ਵੀਰੇ ਬੇਨਤੀ ਆ। ਸਾਡੇ ਪਹਿਲਾਂ ਇਹਨਾਂ ਨੇ ਗਰੁੱਪ ਦੇ ਵਿੱਚ ਪਿੰਡ ਪਾ ਲਿਆ ਸੀਗਾ। ਕੱਲ ਅਸੀਂ ਜਦੋਂ ਰੁਪਈਏ ਦੇਣ ਗਏ ਆ, ਇਹ ਬੰਦਿਆਂ ਨੇ ਸਾਡੀ ਐਂਟਰੀ ਫੜੀ ਨਹੀਂ ਹੈਗੀ। ਅਸੀਂ ਅਠਾਰਾਂ ਹਜ਼ਾਰ ਰੁਪਏ ਪਿੰਡ ਵੱਲੋਂ ਇਕੱਠਾ ਕਰਕੇ ਪਿੰਡ ਦੀ ਸਹਿਮਤੀ ਨਾਲ ਅਸੀਂ ਦੇ ਕੇ ਆਏ ਸੀ ਇਹਨਾਂ ਨੂੰ। ਇਹ ਕਹਿੰਦੇ ਤੁਹਾਡਾ ਪਿੰਡ ਬਾਹਲਾ ਵੱਡਾ ਵਾ, ਤਾਂ ਕਰਕੇ ਇਹਨਾਂ ਤੇਰਾਂ ਬਾਰਾਂ ਪਿੰਡਾਂ ਨੇ ਸਾਡੀ ਐਂਟਰੀ ਫੜੀ ਨਹੀਂ ਹੈਗੀ। ਕਹਿੰਦੇ ਤੁਹਾਡਾ ਪਿੰਡ ਬਾਹਲਾ ਵੱਡਾ ਸੀ, ਗਰੁੱਪ 'ਚ ਤੁਹਾਡਾ ਪਿੰਡ ਪਾਉਣਾ ਨਹੀਂ ਹੈਗਾ। ਹੁਣ ਅਸੀਂ ਵੀਰੇ ਸਾਰੇ ਪਿੰਡ ਦੇ ਬੰਦਿਆਂ ਨੇ, ਕਬੂਤਰਬਾਜ਼ ਨੇ, ਸਰਪੰਚ ਪੰਚ ਨੇ ਸਹਿਮਤੀ ਨਾਲ ਇਹ ਤੁਹਾਨੂੰ ਰਿਕਾਰਡਿੰਗ ਪਾਉਣ ਲੱਗਿਆ ਵੀਡੀਓ ਵੀ ਸਾਡਾ ਪਿੰਡ ਬਾਹਲਾ ਵੱਡਾ ਵਾ, ਤੇਰਾਂ ਜਾਣਿਆਂ ਦਾ ਪਿੰਡ, ਤੇਰਾਂ ਤੇਰਾਂ ਪਿੰਡਾਂ ਨੂੰ ਬੇਨਤੀ ਆ ਵੀ ਸਾਡੇ ਪਿੰਡ ਜਦੋਂ ਤੁਹਾਡੇ ਕਬੂਤਰ ਹਿੱਲ ਕੇ ਆਉਣਗੇ ਗੇੜਿਆਂ ਤੇ ਜਾਂ ਕੋਈ ਬਾਜੀ ਤੋਂ ਹਿੱਲ ਕੇ ਆ ਗਿਆ, ਸਾਡੇ ਪਿੰਡ ਢਾਂਗੀ ਲੈ ਕੇ ਨਾ ਆਇਓ। ਪੂਰੇ ਕਬੂਤਰਬਾਜ਼ਾਂ ਵੱਲੋਂ ਆ ਸਾਰੀ ਇਹ ਵੀ ਅਸੀਂ ਪੂਰੇ ਪਿੰਡ 'ਚ ਢਾਂਗੀ ਥੋੜੀ ਲੱਗਣ ਨਹੀਂ ਦੇਣੀ ਹੈਗੀ। ਠੀਕ ਹੈ ਵੀਰੇ, ਧਿਆਨ ਨਾਲ ਸੁਣ ਲਿਓ। ਬਾਰਾਂ ਪਿੰਡ ਵੀ ਸਾਡੇ ਪਿੰਡ ਜਾਂ ਤੁਹਾਡਾ ਕਬੂਤਰ ਗੇੜਿਆਂ ਤੇ ਆਵੇ ਜਾਂ ਵੀ ਤੁਹਾਡੀ ਬਾਜੀ ਤੋਂ ਸਾਡੇ ਪਿੰਡ ਕਬੂਤਰ ਆਵੇ, ਤਾਂ ਅਸੀਂ ਸਾਡੇ ਪਿੰਡ ਦੇ ਕਿਸੇ ਵੀ ਕੋਟੇ ਦੇ ਕੋਈ ਪਿੰਡ ਦੀ ਢਾਂਗੀ ਲੱਗਣ ਨਹੀਂ ਦੇਣੀ, ਕਬੂਤਰ ਫੜਨ ਨਹੀਂ ਨਹੀਂ ਦਿੱਤਾ ਜਾਊਗਾ। ਤੁਹਾਡਾ ਧੰਨਵਾਦ ਭਾਈ। ਇਹ ਬਾਕੀ ਸਰਪੰਚ ਵੀਰ ਹੁਣੀ ਬਿਆਨਗੇ ਝੂਠ ਕਹਿ ਰਹੇ।
ਬਾਈ ਜਿਹੜਾ ਵੀ ਆ ਗਿਆ ਉਹਦੇ ਜਿਹਨੇ ਟਾਂਗੀ ਲਾ ਲਈ ਉਹ ਆਪਦਾ ਆਪ ਜ਼ਿੰਮੇਵਾਰ ਹੋਊਗਾ। ਕਿਸੇ ਦੀ ਨਾਲੇ ਟਾਂਗੀ ਫੜਾਂਗੇ ਨਾਲੇ ਬੰਦਾ ਫੜਾਂਗੇ ਅਸੀਂ।
ਆ ਸਰਪੰਚ ਬੈਠਾ ਸਾਡੇ ਪਿੰਡ ਦਾ, ਪੰਚ ਬੈਠਾ, ਸਾਰੇ ਮੋਹਤਬਰ ਬੰਦੇ ਬੈਠੇ ਆ, ਸਾਰੇ ਬੈਠੇ ਆ।
ਬਾਕੀ ਜਦੋਂ ਬਾਈ ਕਰਾਵਾਂਗੇ ਪਿੰਡ ਸਾਡੇ ਪਿੰਡ ਕਬੂਤਰ ਲੈ ਗਏ ਹੁਣ ਇਹ ਵੀ ਨਾਲ ਚਾਹੇ ਖੁੱਲੀ ਆ ਚਾਹੇ ਕੁਛ ਵੀ ਆ,
ਹਾਂ, ਸਾਡਾ ਭਾਵੇਂ ਖੁੱਲੀ ਬਾਈ ਐਂਟਰ ਨਾ ਕਰੋ, ਚਾਹੇ ਅਸੀਂ ਅਸੀਂ ਖੁੱਲੀ ਬਾਈ ਦਾ ਪੋਸਟਰ ਪਾਉਣਾ, ਉਹ 'ਚ ਸਾਡਾ ਕਬੂਤਰ ਐਂਟਰ ਤੁਸੀਂ ਨਾ ਕਰਿਓ, ਅਸੀਂ ਤੁਹਾਨੂੰ ਕਹਿੰਦੇ ਨਹੀਂ ਹੈਗੇ। ਸਹਿਮਤ ਹੋ ਵੀ ਸਾਰੇ ਜਾਣੇ? ਸਹਿਮਤ ਹੋ ਬਈ?
ਸਾਡੇ ਬਾਰਾਂ ਪਿੰਡ ਸਾਡਾ ਜਦੋਂ ਆਵੇ ਐਂਟਰ ਨਾ ਕਰਿਓ ਯਾਰ, ਕੋਈ ਸਾਨੂੰ ਤਾਂ ਕੋਈ ਨਹੀਂ
ਨਾ ਕਰਿਆ ਖੁੱਲੀ ਛੁੱਟੀ ਹੈ ਸਾਡਾ ਕਬੂਤਰ ਨਾ ਕਰਿਓ।
ਕੋਈ ਚੱਕਰ ਨਹੀਂ ਸਾਡਾ।
ਤੂੰ ਆਵੋ ਜਾਓ ਜਿਵੇਂ ਮਰਜੀ, ਸਾਡੇ ਪਿੰਡ ਕੋਈ ਆਪਣਾ ਰੌਲਾ ਨਹੀਂ, ਗੁੱਸਾ ਗਿਲਾ ਨਹੀਂਗਾ, ਪਰ ਬਾਰਾਂ ਪਿੰਡ ਕਬੂਤਰ ਸਾਡੇ ਪਿੰਡ ਲੈ ਕੇ ਨਾ ਆਉਣ।
ਕੋਈ ਲਿਆ ਸਾਡੀ ਸਾਰਿਆਂ ਨਾਲ ਲਿਆ ਜਾ,
ਠੀਕ ਆ, ਜੇ ਸਾਡਾ ਸਾਡਾ ਕਬੂਤਰ ਕਿਤੇ ਵੀ ਫੜ ਲਓ, ਜੇ ਅਸੀਂ ਲੈਣ ਨਹੀਂ ਆਉਂਦੇ,
ਬਸ ਗੱਲ ਖਤਮ ਬਈ,
ਅਸੀਂ ਲੈਣ ਨਹੀਂ ਆਉਂਦੇ।
ਸਾਡਾ ਲੈ ਜਾਵੇ, ਅਸੀਂ ਲੈਣ ਨਹੀਂ ਆਉਂਦੇ ਯਾਰ,
ਸਾਡਾ ਹਿੱਲ ਗਿਆ ਮੋੜਿਓ ਨਾ।
ਬਸ।
ਬਸ ਜਿਹੜਾ ਸਬੱਦੀ ਚ ਆ ਗਿਆ ਆਪਦਾ ਆਪ ਜ਼ਿੰਮੇਵਾਰ ਹੋਊਗਾ।
ਅਸੀਂ ਦੇਣਾ ਨਹੀਂ, ਪਰ।
ਟਾਂਗੀ ਲੈ ਕੇ ਜਿਹੜਾ ਵੀ ਆ ਗਿਆ।
ਅਸੀਂ ਕੋਈ ਮਾਸੜ ਕਿਸੇ ਦੀ ਸਿਫਾਰਸ਼ ਕੁਛ ਨਹੀਂ ਮੰਨਣੀ। ਸਾਡਾ ਸਰਪੰਚ ਸਾਡੇ ਨਾਲ ਬੈਠਾ ਵਾ, ਕਿਉਂਕਿ ਬਈ ਇਹ ਪਿਛਲੇ ਸਾਲ ਵੀ ਆਏ ਹੋਏ ਸਾਡਾ ਪਿੰਡ ਕੱਢਤਾ, ਐਤਕੀ ਫੇਰ ਐਂਟਰੀਆਂ ਇਕੱਠੀਆਂ ਕਰਕੇ ਜਦੋਂ ਫੜਾਉਣ ਜਾਂਦੇ ਆ ਉਦੋਂ ਫੇਰ ਕੱਢ ਕੱਢ ਦਿੰਦੇ ਆ। ਇਹ ਚੰਗੀਆਂ ਗੱਲਾਂ ਨਹੀਂ ਹੁੰਦੀਆਂ।
ਚਾਰ ਉਹਦੇ ਚਾਰ ਸਿਆਣੇ ਬੰਦੇ ਗਏ।
ਹਾਂ, ਚਾਰ ਸਿਆਣੇ ਬੰਦੇ ਗਏ, ਗੁਰਮੇਲ ਅੰਕਲ ਹੁਣੀ ਗਏ ਸੀਗੇ, ਉਹ ਹੁਣ ਆਏ ਕੀਤਾ ਵੀਰੇ ਕੋਈ ਚੱਕਰ ਨਹੀਂ, ਅਸੀਂ ਕਿਤੇ ਹੋਰ ਪਾਸੇ ਪਿੰਡ ਪਵਾ ਲਾਂਗੇ, ਖੁੱਲੀ ਬਾਜੀ ਕਰਾ ਲਾਂਗੇ, ਪਰ ਭਰਾ ਬਣ ਕੇ ਤੁਹਾਨੂੰ ਹੱਥ ਬੰਨ ਕੇ ਬੇਨਤੀ ਆ ਕਿ ਸਾਡੇ ਪਿੰਡ ਕਬੂਤਰ ਲੈਣ ਆਇਓ ਨਾ ਬਸ। ਧੰਨਵਾਦ ਵੀਰੇ।
ਨਹੀਂ ਨਹੀਂ ਜਦੋਂ ਬਾਜੀ ਕਰਾਵਾਂਗੇ ਖੁੱਲੀ ਉਦੋਂ ਵੀ ਸਾਡੇ ਪਿੰਡ ਆਉਣ ਦੀ ਲੋੜ ਨਹੀਂਗੀ, ਜਦੋਂ ਖੁੱਲੀ ਬਾਜੀ ਕਰਾਵਾਂਗੇ ਉਦੋਂ ਵੀ ਆਉਣ ਦੀ ਲੋੜ ਨਹੀਂ।